ਪੀ ਪਾਣੀ ਧਾਣੀ ਇਕਰਾਂ ਜੱਫੇ ਲੱਗਦੇ ਰਹਿੰਦੇ, ਰੇਡਾਂ ਪੈਂਦੀਆਂ ਰਹਿੰਦੀਆਂ। ਆਹ ਜੱਫੇ ਲੱਗਦੇ ਰਹਿੰਦੇ, ਰੇਡਾਂ ਪੈਂਦੀਆਂ ਰਹਿੰਦੀਆਂ। ਸੋਹਣੀਆਂ ਦੀ ਰੇਡ ਪਈ ਹੋਈ ਹੈ, ਚਾਰ ਭੈਣਾਂ ਦੀ ਘੁੰਮਦੀ ਚੈਨ ਦੇ ਵਿੱਚ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਾਵੇਗੀ? ਆਓ ਬਘਿਆੜ, ਬਘਿਆੜ।
ਆਓ ਮਿੰਟੂ ਨੰਬਰਦਾਰ ਕੈਨੇਡਾ, ਜੇ ਕਿਤੇ ਪਤਾ ਹੁੰਦਾ ਨਾ ਸੁੱਗਾ ਸਾਹਿਬ, ਪਤਾ ਹੁੰਦਾ ਤੇ ਅੱਜ
ਬਘਿਆੜ। ਮੇਰਾ ਤਾਂ ਧਿਆਨ ਹੀ ਬਾਅਦ ਚ ਪਿਆ ਵੀ ਉਹ ਬਘਿਆੜ ਆ।
ਸੁੱਗਾ ਸਾਹਿਬ, ਜੇਕਰ ਮਿੰਟੂ ਭਾਜੀ ਪਤਾ ਹੁੰਦਾ। ਲక్ష్ਮੀ ਮਟਿਆਰ ਦੀ ਕਬੱਡੀ ਹੈ, ਇੱਕ ਨੰਬਰ ਕਿੱਟ ਵਿੱਚ ਪੂਜਾ ਮਟਿਆਰ ਜੱਫਾ ਲਾਉਂਦਾ ਜਦੋਂ ਇਹ ਬੱਲੇ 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 ਬਲਵਿੰਦਰ ਸਿੰਘ, ਜੇਕਰ ਆ ਮਟਿਆਰ ਨੂੰ ਜੱਫਾ ਲੱਗ ਗਿਆ ਤੇ ਮੈਨੂੰ ਲੱਗਦਾ ਪੰਜ ਸੌ ਦਾ ਨੋਟ ਪੂਜਾ ਦੇ ਲਈ, ਪਰ ਕਿੱਥੇ
ਆਓ ਰਾਣਿਆ, ਬਾਈ ਲਾਸ ਫੜਨਾ ਬਾਹਲਾ ਔਖਾ, ਇੱਥੋਂ ਦਾ ਖਿੱਚ ਖੁੱਚ ਕੇ ਹੀ ਲੈ ਜੂ। ਇਹਨੂੰ ਸਮਾਂ ਚਾਹੀਦਾ ਇਹਦਾ, ਉਹ ਸਿੰਗਿਆਂ ਤੋਂ ਖਿੱਚ। ਇੱਕ ਇੱਕ ਹਜ਼ਾਰ ਲੋਕੀ ਦਾ ਪੰਜਾਹ ਪਿੱਛੇ ਬੰਦਾ ਮਾਰੀ ਜਾਂਦੇ ਆ। ਫਲਕ ਇੰਡੀਆ ਦੀ ਜੱਟ ਸਿਕਿਉਰਿਟੀ ਨਾਲੋਂ ਤਕੜੀ ਸਿਕਿਉਰਿਟੀ ਆ ਭਰਾ ਦੀ, ਕਿਉਂਕਿ ਜੱਟ ਸਿਕਿਉਰਿਟੀ ਵੀ ਘੱਟ ਕੰਮ ਕਰਦੀ ਜਿੱਥੇ ਮੱਲੀ ਦੀ ਸਿਕਿਉਰਿਟੀ ਕੰਮ ਕਰਦੀ।
ਜ਼ਿੰਮੇਵਾਰੀਆਂ ਨਿਭਾਉਂਦੇ ਆ। ਸੁੱਖ ਸੁੱਖ ਸਿਆ ਟਾਈਟ ਜਦੋਂ ਗੱਲ ਕੀ ਸਾਡੇ ਭਰਾ ਨੇ, ਕਿਉਂਕਿ ਵਿਸ਼ੇਸ਼ ਤੌਰ ਤੇ ਲਾਈਵ ਆਨੰਦ ਮਾਣ ਰਿਹਾ ਦੇ ਖੇਡ ਮੇਲੇ ਦਾ। ਔਰ ਟੱਕਰ ਚੋਟੀ ਦੀ ਹੈ, ਧੀਆਂ ਧਿਆਣੀਆਂ ਦਾ ਮੈਚ ਖੇਡਿਆ ਜਾ ਰਿਹਾ ਹੈ। ਉਹ ਸਾਹਮਣੇ ਹੁੰਦੀ ਹੋਈ ਬੱਲੇ ਬੱਲੇ ਕਿ ਸਿੰਘਪੁਰੇ ਦੇ ਰਾਣੇ ਦਾ ਤਾਂ ਲੋਕੋ ਇਹੋ ਕਹਿਣਾ ਕਿ ਧੀਆਂ ਜੰਮ ਕੇ ਵੇਖੋ।
ਜਿਹੜੇ ਕੁੱਖ ਵਿੱਚ ਕਤਲ ਕਰਾਉਣ ਧੀਆਂ, ਉਹ ਜਿਹਦਾ ਲੜਕੀਆਂ ਦੇ ਮੈਚ ਦਾ ਸਵਾਦ ਆਉਂਦਾ, ਚੂਸਲੇ ਵਾਲੇ ਤਾੜੀ ਮਾਰ ਕੇ ਨਹੀਂ ਤੇ ਆਮ ਪਿੰਡਾਂ ਵਿੱਚ ਜਾਂਦੇ ਆ ਬੀਬੀ।
ਯਾਰੀਆਂ ਯਾਰਾਂ ਦਾ ਯਾਰ ਤੇ ਲੱਕੀ ਸਾਡਾ ਵੀਰ ਹੈ ਕਪੂਰਥਲਾ, ਇਹ ਸਤਿਕਾਰ ਦੇ ਦੋ ਹਸਤੀਆਂ। ਇੰਦਰ ਸਾਡਾ ਵੀਰ ਮਸ਼ਹੂਰ ਫਾਈਨੈਂਸਰ ਰਾਏਕੋਟ ਤੋਂ ਵਿਸ਼ੇਸ਼ ਤੌਰ ਤੇ ਚੱਲ ਕੇ ਆਇਆ ਪਟਿਆਲੇ ਵਾਲੇ ਵੀਰ, ਪਰ ਸਾਹਮਣੇ ਬਘਿਆੜ ਜੱਬਾ ਸਾਹਿਬ ਲక్ష్ਮੀ ਮਟਿਆਰ ਦੀ ਕਬੱਡੀ ਹੈ। ਲਓ ਚੋਟੀ ਦਾ ਮੈਚ ਸੱਤ ਤੇ ਅੱਠ ਜਨਵਰੀ ਨੂੰ ਧੌੜਾ ਸਾਹਿਬ ਚੂਸਲੇਵੜ ਦੀ ਧਰਤੀ ਉੱਪਰ ਵੱਡੀਆਂ ਰੌਣਕਾਂ ਬਹਾਰਾਂ ਹੋਣਗੀਆਂ। ਉੱਥੇ ਵੀ ਸੰਗਤਾਂ ਨੂੰ ਖੁੱਲੇ ਸੱਦੇ ਪੱਤਰ ਹੈ ਗੁਰਦੁਆਰਾ ਧੌੜਾ ਸਾਹਿਬ। ਪਰ ਦੋ ਦੋ ਕਬੱਡੀਆਂ ਚੱਲਦੇ ਮੈਚ ਦੀਆਂ ਬਾਕੀ ਹੈ, ਦੋ ਦੋ ਕਬੱਡੀਆਂ। ਇਧਰ ਹਿਮਾਲਿਆ ਪਰਬਤ ਜੱਟ ਫਰੰਦੀਪੁਰੀਏ ਗੋਪੀ ਦੀ ਟੀਮ ਟੌਪ ਪਲੱਸ ਖਿਡਾਰੀਆਂ ਦੇ ਨਾਲ ਖੇਡ ਦੇ ਮੈਦਾਨ ਵਿੱਚ ਪ੍ਰਵੇਸ਼ ਕਰ ਚੁੱਕੀ ਹੈ। ਲక్ష్ਮੀ ਮਟਿਆਰ ਲਓ ਸਾਹਮਣੇ ਕਬੱਡੀ ਪਾਉਣ ਲਈ ਵਧੀ ਹੋਈ ਹੈ। ਆ ਵੀ ਢੰਡਾ ਵਾਲਾ ਰਾਣਾ ਵੀ ਖੇਡ ਦੇ ਮੈਦਾਨ ਵਿੱਚ ਹੈ, ਨਾਲ ਇੰਦਰਜੀਤ। ਮੈਨੂੰ ਲੱਗਦਾ ਲక్ష్ਮੀ ਡੱਕੀ ਗਈ, ਅੰਦਰਲੇ ਪਾਸੇ ਲక్ష్ਮੀ ਡੱਕੀ ਗਈ ਹੈ।
ਆਓ ਨਾਲ ਸਾਡੇ ਜਗਜੀਤ ਸਿੰਘ ਜੀ ਤੇ ਗੁਰਜੀਤ ਸਿੰਘ ਜੀ, ਪੱਤਰਕਾਰ ਭਾਈਚਾਰੇ ਦਾ ਦਿਲੋਂ ਸਤਿਕਾਰ ਕਰਦੇ ਆ, ਵੱਡਾ ਮਾਣ ਕਰਦੇ ਆ ਆਪਾਂ ਸਾਰੇ ਭਰਾਵਾਂ ਦਾ। ਆਓ ਸਾਹਮਣੇ ਦੇਖਦਾ ਵੀ ਯਾਦਾ ਕਹਿੰਦੇ ਆ ਗਿਆ, ਇਹ ਬਰਨਾਲੇ ਵਾਲਾ ਹੈ ਤੇ ਨਾਲ ਦੁਨੀਆ ਦੇ ਵੱਡੇ ਮੱਲ ਛੋਟੇ ਵੀਰ ਰਾਣੇ ਸਿੰਘ ਪੁਰੀਏ ਦਾ ਵੀ ਹੋਣਾ ਹੈ ਸੋਹਣਾ ਤੇ ਬੋਲਦਾ ਵੀ ਬਹੁਤ ਸੋਹਣਾ।
ਵੱਡੇ ਵੱਡੇ ਮੱਲਾਂ ਦੇ ਦਰਸ਼ਨ ਹੋ ਰਹੇ ਆ, ਕੱਲੇ ਕੱਲੇ ਮੱਲ ਦਾ ਜ਼ਿਕਰ ਹੋਵੇਗਾ। ਇੱਧਰ ਸਾਡੇ ਕੋਲ ਔਜਲਾ ਮੈਡਮ ਜੀ ਨਾਲ ਰਾਜੂ ਭੈਣ ਮਾਨ ਸਨਮਾਨ ਪ੍ਰਾਪਤ ਕਰ ਰਹੀਆਂ।
ਜ਼ਰੂਰ ਜੀ ਲੱਧੂ ਵਾਲੇ ਪ੍ਰੀਤ ਵੀਰ ਨੂੰ ਨਾ ਕਰੀਏ ਤੇ ਜੇ ਕਹਿੰਦੇ ਤੇ ਅਸੀਂ ਵੀ ਝੋਲੀ ਅੱਡ ਲੈਨੇ ਭਰਾ ਦੀ ਮਾਲੀ ਮਦਦ ਦੇ ਲਈ।
ਮੈਂ
ਕੱਲ ਬਹੁਤ ਵੱਡੀ ਸੱਟ ਵੱਜੀ ਹੈ ਸਾਡੇ ਭਰਾ ਦੇ, ਲੱਤ ਟੁੱਟ ਗਈ ਹੈ ਗੋਡੇ ਦਾ ਕੋਈ ਸੱਜੀ ਲੱਤ, ਤੇ ਆਪਾਂ ਜ਼ਰੂਰ ਭਰਾ ਦੀ ਮਾਲੀ ਮਦਦ ਦੇ ਲਈ ਇੱਕ ਚੱਕਰ ਲਾਵਾਂਗੇ। ਸਵਰਗਵਾਸੀ ਸਰਦਾਰ ਨਾਇਬ ਸਿੰਘ, ਗੁਰਪ੍ਰੀਤ ਸਿੰਘ ਜੀ ਖਹਿਰਾ, ਗੁਰਸੇਵਕ ਖਹਿਰਾ, ਹੀਰਾ ਰਾੜੀਆ ਵੀਰ ਹੈ ਮਨਿੰਦਰ ਮੈਂਡੀ ਸਿੰਗਾਪੁਰ ਤੇ ਰੋਬਨ ਬਾਜਵੇ ਹੋਣੀ ਵਿਸ਼ੇਸ਼ ਤੌਰ ਤੇ ਆਏ ਹੈ। ਜਿਵੇਂ ਇੰਦਰਜੀਤ ਖੇਡ ਦੇ ਮੈਦਾਨ ਵਿੱਚ ਆ ਗਿਆ ਹੈ, ਤਿਆਰ ਹੈ ਸਾਡੇ ਹਰਵਿੰਦਰ ਜੰਡ ਵਾਲੇ ਭਰਾ ਦੇ ਨਾਲ। ਧੰਨਵਾਦ ਹੈ ਸਮੁੱਚੇ ਪੱਤਰਕਾਰ ਭਾਈਚਾਰੇ ਦਾ। ਰੋਬਨ ਬਾਜਵਾ ਸਾਡਾ ਵੀਰ, ਉਹ ਵਿਸ਼ੇਸ਼ ਤੌਰ ਤੇ ਚੱਲ ਕੇ ਆਇਆ ਹੈ। ਸਮੁੱਚਾ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ। ਕਬੱਡੀ ਪਾਉਣ ਵਧੀ ਹੋਈ ਹੈ ਹਰਿਆਣੇ ਵਾਲੀਆਂ ਚਾਰ, ਪਰ ਮਿੰਟੋ ਨੰਬਰਦਾਰ ਕੈਨੇਡਾ ਵਾਲਾ ਐਵੇਂ ਨਹੀਂ ਮਾਣ ਕਰਦਾ ਇਹਨਾਂ ਧੀਆਂ ਧਿਆਣੀਆਂ ਵਿੱਚ। ਲਓ ਸਾਹਮਣੇ ਵੱਡੀਆਂ ਗੱਲਾਂ ਨੇ। ਲਓ ਅਗਲੀ ਰੇਡ ਸਾਹਮਣੇ ਤੱਕਾਂਗੇ, ਇਹ ਹੈ ਸੋਨੀਆ ਹਰਿਆਣੇ ਵਾਲੀ ਕਬੱਡੀ।
ਵਰਿੰਦਰ ਸਾਹਿਬ ਔਲਖ ਡਾਲਾਂ ਵਾਲਾ ਕਹਿੰਦਾ, ਸਰਵਣ ਔਲਖ ਕਹਿੰਦਾ, ਅਮਰਜੀਤ ਕੌੜਾ ਕਹਿੰਦਾ, ਲਾਲੀ ਜਰਮਨੀ ਦੇ ਗੁਰਭਗਵੰਤ ਸੰਧਾਂ ਵਾਲੀਏ ਕਹਿੰਦੇ ਆ, ਆਪਾਂ ਲక్ష్ਮੀ ਦਾ ਸਨਮਾਨ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਆਓ ਸਿਰੇ ਦੀ ਟੱਕਰ ਸੋਨੀਆ ਖੇਡ ਮੈਦਾਨ ਦੇ ਵਿੱਚ ਕਿੱਥੇ ਲੋਟ ਆਉਂਦੀ ਹੈ।
ਮੁਟਿਆਰ ਨੇ ਲਓ ਸਾਹਮਣੇ ਫਿਰ ਧਾਵਾ ਬੋਲਿਆ, ਟੱਕਰ ਕਹਿੰਦੇ ਚੋਟੀ ਦੀ, ਇੱਕ ਪਾਸੇ ਸਮਰ ਗਿੱਲ, ਗਿੱਲ ਪਰਿਵਾਰ ਦੀ ਸ਼ਾਨ, ਜਿਵੇਂ ਜੱਟ ਬਿੱਲਾ ਗਿੱਲ ਦੀਮੇਵਾਲ ਆ, ਕਹਿੰਦੇ ਸਮਰ ਗਿੱਲ ਜੱਫਾ ਲਾਉਣ ਦਾ ਯਤਨ। ਵਾਲੀ ਕਬੱਡੀ ਪਾਵੇਗੀ ਕਿ ਜੁੜੀਆਂ ਨੇ ਬੜੀਆਂ ਰੀਝਾਂ, ਸੁੱਟਿਓ ਨਾ ਮੇਰੀਆਂ ਚੀਜ਼ਾਂ, ਕੁੜੀਆਂ ਦੇ ਘਰ ਦੋ ਹੁੰਦੇ, ਦੋ ਮਾਪੇ ਤੇ ਦੋ ਪਿਓ ਹੁੰਦੇ। ਆਓ ਸਾਹਮਣੇ ਕਮਾਲ ਦੀਆਂ ਗੱਲਾਂ ਸਾਡੇ ਸਿੰਘ ਜੀਤ ਵੀਰ ਨੇ ਲਿਖੀਆਂ।
ਉਧਰ ਸਾਡੇ ਰਾਣੇ ਸਿੰਘ ਪੁਰੀਏ ਦਾ ਕੱਪ ਦੇ ਨਾਲ ਸਨਮਾਨ, ਨਗਦ ਰਾਸ਼ੀ ਨਾਲ ਯੋਰਾ ਜੋਰਾਵਰ ਫੌਜੀ ਵੱਲੋਂ ਤੇ ਸੁੱਖੇ ਦਾ ਨਿੱਕਾ ਵੀਰ ਸੋਰੀ ਕੋਚ ਤੇ ਰਿੰਕੂ ਖਾਰਾ ਵੱਲੋਂ ਕੀਤਾ ਜਾਵੇਗਾ। ਆਪਾਂ ਦਿਲੋਂ ਸਤਿਕਾਰ ਕਰਦੇ ਸਾਰੇ ਭਰਾਵਾਂ ਦਾ। ਲਓ ਖੇਡ ਮੈਦਾਨ ਦੇ ਅਕਰਮ ਦੀ ਰੇਡ ਪਈ ਹੋਈ ਹੈ। ਆ ਮਾਝਾ ਸਪੋਰਟਸ ਕਲੱਬ ਰਾਣੀ ਬਲਾ ਦੀ ਆ ਕਹਿੰਦੇ ਖੇਡ ਮੈਦਾਨ ਦੇ ਵਿੱਚ ਅਕਰਮ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦੀ ਹੋਈ। ਇੱਕ ਵਸੀਮ ਅਕਰਮ ਹੋਇਆ ਪਾਕਿਸਤਾਨ ਦਾ ਖਿਡਾਰੀ, ਮੈਂ ਇਹਦਾ ਨਾਮ ਹੀ ਵਸੀਮ ਰੱਖਿਆ ਕਿਉਂਕਿ ਲਹਿੰਦੇ ਪੰਜਾਬ ਦੇ ਰਾਣਿਆਂ ਬਾਈ
ਆਓ ਲక్ష్ਮੀ ਮੁਟਿਆਰ ਕਬੱਡੀ ਪਾਉਣ ਲਈ ਵੱਧ ਚੁੱਕੀ ਹੈ। ਲੱਕੀ ਸਾਡਾ ਵੀਰ ਹੈ ਕਪੂਰਥਲੇ ਵਾਲਾ, ਯਾਰਾਂ ਦਾ ਯਾਰ ਅੱਜ ਆਇਆ ਹੈ, ਪਰ ਸੁਮਨ ਕਿੱਥੇ ਲੋਟ ਆਉਂਦੀ ਹੈ। ਬਲਵਿੰਦਰ ਸਿੰਘ ਜੀ ਖਹਿਰਾ, ਕੈਨੇਡਾ ਵਾਲੀ ਸਰਕਾਰ ਦਾ ਨਾਮ ਚੱਲਦਾ ਹੈ ਬਲਕਾਰ।
ਆਓ ਮਿੰਟੂ ਨੰਬਰਦਾਰ ਲਾਈਵ ਜੁੜਿਆ ਹੋਣਾ, ਕਿਉਂਕਿ ਟੀਮ ਮਾਝੇ 'ਚ ਖੇਡਦੀ ਜੱਟਦੀ ਗਵਾਂਢ ਨਗਰ ਦੇ ਵਿੱਚ ਟੀਮ ਖੇਡਣ ਨੂੰ ਆਈ ਹੋਈ ਹੈ। ਤੱਕ ਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ। ਆਓ ਸੁਮਨ ਗਿੱਲ, ਸੁਮਨ ਗਿੱਲ, ਸੁਮਨ ਗਿੱਲ।
ਸਾਹਿਬ ਆ ਰਹੀਏ।
ਆਓ ਜਲਦੀ ਟੀਮਾਂ ਖੇਡ ਮੈਦਾਨ ਚ ਆ ਜਾਣ, ਜਲਦੀ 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 ਲਾਓ। ਏ ਇੱਥੇ ਰੱਖ ਆਓ ਇੱਕ ਇੱਕ ਹਜ਼ਾਰ ਦਿੱਤਾ ਜਾਣਾ ਤੇ ਮੈਨੂੰ ਲੱਗਦਾ ਬਾਈ ਲਾਰਸ ਨੇ ਪਾਣੀ ਧਾਣੀ ਪੀ ਲਿਆ ਹੁਣ।
ਜਾਵੇਗਾ
ਧਿਆਨ ਕਰ ਲਾ, ਇੱਕ ਇੱਕ ਹਜ਼ਾਰ ਲਗਾਤਾਰ ਤਿੰਨ ਜੱਫਿਆਂ ਦਾ ਹੋਣਾ।
ਇਹ ਲੈ ਤੁਰਿਆ ਟੈਗਰਾਂ ਨੂੰ, ਮਾਰੋ ਜੀ ਕਹਿਰ ਕਰੀ ਕਮਾਲ, ਸੱਤੇ ਤੇ ਸੰਘੇ ਦੁਸ਼ਟ ਗਈ ਡੰਗੇ, ਨਦੋਰੀਏ ਚਾਚੇ ਪਾਏ ਪਟਾਕੇ, ਸੀਨੇ ਚੰਗਿਆੜੇ।
ਨਾਲ ਪਲਕ ਆਹ ਕਹਿੰਦੇ ਹੈਪੀ ਮਟਿਆਰ ਡੱਕ ਲੈਣ ਦੀ ਗੱਲ ਕਰਦੀ ਹੈ, ਪਰ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜ ਕੀਤਾ। ਆਓ ਸੋਨੀਆ
ਕੈਨੇਡਾ ਤੋਂ ਆਈ ਦੇ ਖੇਡ ਮੇਲੇ ਦਾ ਲਾਈਵ ਆਨੰਦ ਮਾਣ ਰਿਹਾ ਹੈ, ਧੰਨਵਾਦ ਹੈ। ਤੇ ਇੱਕ ਦਿਲ ਮੋੜ ਕੇ ਰਵਿੰਦਰ ਵੀਰ ਬਹੁਤ ਬਹੁਤ ਧੰਨਵਾਦ। ਸਾਰੀਆਂ ਸਤਿਕਾਰ ਦੇ ਯੋਗ ਹਸਤੀਆਂ ਨੇ ਇਹਨਾਂ ਸ਼ੇਰ ਬੱਚੀਆਂ ਹੋਣਗੀਆਂ ਸਾਹਿਬ ਲਾ ਰਹੇ ਜਿਹੜੇ ਗੇਮਾਂ ਵਾਲੇ ਵੀਰ। ਕਬੱਡੀ ਕਰਦਾ ਹੋਇਆ ਵਧਿਆ ਹੋਇਆ ਗੁਰੂ ਦਾ ਖਾਲਸਾ ਕਿ ਜੰਗਲ ਮਾਛੀਵਾੜੇ ਦਾ, ਬੇਨਤੀ ਕਰੇ ਹਵਾਵਾਂ ਨੂੰ ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਵਾਹ ਵੀ ਜਵਾਨ ਸਿੰਘ ਦਾ ਲੱਖ ਤੇ ਜਗਰ। ਅੱਜ ਵੱਡੀਆਂ ਗੱਲਾਂ ਦੇ ਰਾਣੇ ਵੀਰ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਉਧਰ ਭਾਗ ਸਿੰਘ ਭਾਗ ਦਾ ਸੁਪੁੱਤਰ ਖਡੂਰ ਸਾਹਿਬ ਦਾ ਸੁਪੁੱਤਰ ਕਹਿੰਦੇ ਸੀ। ਵਾਹ ਵੀ ਮੁੰਡੇ, ਇਹ ਆਉਣ ਵਾਲੇ ਸਮੇਂ ਦੇ ਸੁਪਰ ਸਟਾਰ ਖਿਡਾਰੀ ਬਣ ਗਏ। ਆਓ ਸਾਹਮਣੇ ਟੱਕਰ ਗੁਰੂ ਦਾ ਖਾਲਸਾ ਆਓ ਸਾਹਮਣੇ ਭਿੜ ਰਿਹਾ ਹੈ। ਨੰਬਰ ਜਾਫੀਆਂ ਦੇ ਸੇ ਡੀਪੀ ਸਾਹਿਬ। ਆ ਵੀ ਡੀਪੀ ਸਾਹਿਬ ਧੰਨਵਾਦ ਹੈ ਤੁਹਾਡਾ। ਕਦੇ ਕਹਿੰਦੇ ਆ ਜਦੋਂ ਢੇਰੀ ਵਾਲੀ ਕਬੱਡੀ ਦਾ ਸ਼ੋਅ ਮੈਚ ਹੁੰਦਾ ਹੈ ਤੇ ਕਾਕੇ ਪੰਜ ਵਾਰੀ ਦਾ ਨਾਂ ਚੱਲਦਾ ਸਾਡੇ ਵੀਰ ਦਾ। ਮੁੰਡਾ ਕਹਿੰਦੇ ਟੁੱਟ ਕੇ ਲੱਗਿਆ ਹੈ, ਬੜੇ ਟਾਪ ਦੇ ਖਿਡਾਰੀ ਬਣ ਗਏ, ਆਉਣ ਵਾਲੇ ਸਮੇਂ ਵਿੱਚ ਵੱਡੀਆਂ ਮੱਲਾਂ ਮਾਰਨਗੇ। ਗੁੱਟ ਫੜਿਆ ਹੋਇਆ ਹੈ, ਜਿਵੇਂ ਸ਼ਾਇਰ ਨੇ ਲਿਖਿਆ ਹੈ ਕਿ ਫੜ ਕੇ ਗੁੱਟ ਤੇ ਕਹਿੰਦਾ ਛੁੱਟ ਬਗਾਨਾ ਪੁੱਤ। ਤੇ ਧੰਨਵਾਦ ਹੈ ਜੋਰਾਵਰ ਸਿੰਘ ਫੌਜੀ ਸਾਹਿਬ ਦਾ, ਜਿਹੜਾ ਮੁੰਡੇ ਵਿੱਚ ਵੱਡਾ ਨਾਮ ਹੈ ਜਗਜੀਤ ਸਿੰਘ ਡੱਲ ਸਾਡਾ ਵੀਰ। ਔਰ ਕਹਿੰਦੇ ਬਾਰਡਰ ਦੇ ਘੇਰਿਆਂ ਤੇ ਚੱਲ ਕੇ ਆਇਆ ਹੈ ਕਿ ਹੁਣ ਤੱਕ ਰਹੇ ਵੱਜਦੇ ਲਾਹੌਰੀਏ। ਸਾਡਾ ਬਾਰਡਰ ਦੇ ਘੇਰਿਆਂ 'ਚ ਪਿੰਡ ਵਸਦਾ ਹੈ। ਲਓ ਮੁੰਡੇ ਦੀ ਰੇਡ ਪੈ ਚੁੱਕੀ ਹੈ। ਜੇਕਰ ਜਿਹੜਾ
ਉਹਦਾ ਦੁਨੀਆ ਤੇਰੇ ਡਰਦੀ ਐ, ਆਓ ਤੇਰੇ ਡਰਦੀ ਐ। ਨਵੇਂ ਪਿੰਡੀਆਂ ਮਾਝੇ ਦਾ ਸੁਲਤਾਨ ਆ ਗਿਆ ਰਾਣਿਆ ਚੱਕੀ ਵੈਗ।
ਆਓ ਸਾਹਮਣੇ ਕਹਿੰਦੇ ਸੁਲਤਾਨ ਮਨਜੀਤ ਨਵੇਂ ਪਿੰਡ ਵਾਲਾ ਮੁੰਡਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ।
ਦੀਆਂ ਗੱਲਾਂ ਹੋਈਆਂ, ਕਦੀ ਰਾਜੂ ਭਾਊ ਟਾਂਗੇ ਵਾਲੇ ਦੀਆਂ ਗੱਲਾਂ ਹੋਈਆਂ। ਫਰੰਦੀਪੁਰੀਆ ਇਹਨੇ ਕੱਲ ਵੀ ਬੇਜੋੜ ਪਾਈਆਂ, ਇਹਨੇ ਕੱਲ ਵੀ ਬੇਜੋੜ ਪਾਈਆਂ ਰਾਣਿਆ। ਆਹ ਰਾਣਿਆਂ ਦੇ ਨਾਲ ਦਾ ਕੁਝ ਕੀਤਾ, ਇਹ ਕੱਲਾ ਪਾਊਗਾ। ਆਹ।
ਢੰਡਾ ਵਾਲਿਆ ਜਿਹਦਾ ਕੁਝ ਨਾ ਕੀਤਾ, ਇਹਦੇ ਇਕੱਲੇ ਨੇ ਪਾਉਣੀ ਐ।
ਕਿਉਂਕਿ ਬੋਪਾਰਾ ਮਾਡਲ ਸਹੁਰਿਆਂ ਦਾ ਪਿੰਡ ਹੈ ਇੰਦਰਜੀਤ ਵੀਰ ਦਾ। ਟੱਕਰ ਕਹਿੰਦੇ ਕੀਪੇ ਜੋਗੀ।
ਸੋਲਾਂ ਹਜ਼ਾਰ ਦੋ ਸੌ ਪੰਜਾਹ ਰੁਪਏ ਸੰਗਤ ਦੀ ਕਚਹਿਰੀ ਜੋ ਇਕੱਠੇ ਹੋਏ ਐ। ਆਓ ਤੱਕ ਦੇ ਖੇਡ ਮੈਦਾਨ ਦੇ ਵਿੱਚ ਆ ਸਿੱਖ ਸਰਦਾਰ ਕਹਿੰਦੇ ਬਾਲਾ ਜ਼ਹਿਰੀਲਾ, ਆਓ ਯੋਧੇ ਨੇ ਕਹਿੰਦੇ ਲਾਜਫਾ, ਆਓ ਬੱਲੇ ਬੱਲੇ ਕਰਾਈ ਹੋਈ ਐ, ਬੱਲੇ ਬੱਲੇ ਕਰਾਈ ਹੋਈ ਐ। ਕਬੱਡੀ ਤੱਕ ਦੇ ਖੇਡ ਮੈਦਾਨ ਦੇ ਵਿੱਚ ਜੰਟੇ ਦੀ, ਆਓ ਜੰਟੇ ਦੀ।
ਏ ਆ ਵੀ ਅੱਧੇ ਪੁਰੀਏ ਗੋਪੀ ਦੇ ਦੋ ਜੱਫੇ ਤੇ ਕਾਲੇ ਭਾਊ ਅਟਾਰੀ ਵਾਲੇ ਦੇ ਦੋ ਜੱਫੇ। ਆਹ ਖੜਾ ਬਲਵਿੰਦਰ ਖਹਿਰਾ
ਆਈ ਵੀ ਕੈਨੇਡਾ ਦਾ ਪੀਆਰ ਹੈ।
ਤੇ ਨਾਲ ਰਣਜੀਤ ਸਿੰਘ ਰਾਣਾ ਖਹਿਰਾ ਚੂਸਲੇ ਵਾਲੇ ਤੇ ਗੁਰਪ੍ਰੀਤ ਵੀਰ ਹੁਣੀ ਕਹਿੰਦੇ ਆ ਐਨ ਕਹਿੰਦੇ ਦੋ ਦੋ ਹਜ਼ਾਰ ਦਿੱਤਾ ਜਾਵੇਗਾ। ਉਹ ਢੰਡਾ ਵਾਲਾ ਰਾਣਾ ਤੇ ਲਓ
ਇੱਕ ਵਾਰੀ ਰਾਣੇ ਦੀ ਚੜ੍ਹਦੀ ਕਲਾ ਜੈਕਾਰਾ ਛੱਡ ਗਏ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਧਰ ਰੇਡ ਵੀ ਪੈ ਚੁੱਕੀ ਹੈ ਤੇ ਦੋਵੇਂ
ਪ੍ਰਾਪਤ ਕਰ ਰਹੇ ਹੈ। ਚਾਨਣ ਭਾਜੀ ਵੀ ਆਏ ਹੈ ਬਾਲੀ ਡੇਗੇ ਵਾਲੇ ਤੇ ਸਾਰੀਆਂ ਸਤਿਕਾਰ ਦੇ ਯੋਗ ਹਸਤੀਆਂ ਹੈ। ਉਹਨੇ ਕੀ ਲੈਣਾ ਜੋ ਪੈਂਦਾ ਕਾਹਲਾ, ਰੱਬ ਹੋਵੇ ਵੱਲ ਤੇ ਮਿਲਦੀ ਭੱਲ, ਛੋਟੀ ਨਹੀਂ ਗੱਲ। ਕੰਤਰ ਬਾਬਾ ਸ਼ਰਮਦਾਸ ਜੀ ਦੀ ਗੱਲ ਚੱਲਦੀ, ਮਾਨ ਸਨਮਾਨ ਪ੍ਰਾਪਤ ਕਰ ਰਹੇ ਹੈ ਸਰਦਾਰ ਸਰਬਜੀਤ ਸਿੰਘ ਜੀ। ਦੋਨਾਂ ਪੱਤਰਕਾਰ ਭਿੱਖੀਵਿੰਡ ਵਾਲੇ ਵੀਰ ਦਾ ਵੀ, ਸ਼ੰਕਰ ਬਲੇਰ ਵਾਲੇ ਸਾਬਾ ਚੂਸ
ਦੂਰ ਜਿੱਤੇ ਵੀਰ ਅਪਡੇਟ ਪਾਉਣਗੇ ਵੀ ਕਿਹੜੇ ਕਿਹੜੇ ਪ੍ਰਧਾਨ ਪੁੱਜੇ, ਕਿਹੜੀਆਂ ਟੀਮਾਂ ਖੇਡੀਆਂ, ਕਿਹਦਾ ਮੁਕਾਬਲਾ ਕਿਹੜੀ ਟੀਮ ਦੇ ਨਾਲ ਹੋਇਆ।
ਸਿੰਘ ਕਬੱਡੀ ਕਲੱਬ ਤੋਤਾ ਸਿੰਘ ਵਾਲਾ ਸਰਦਾਰ ਗੁਰਬਖਸ਼ ਕੇ ਨਾਲ ਕੁਲਬੀਰ ਨਵੇਂ ਪਿੰਡੀਆ ਪ੍ਰੀਤੀ ਆਈ।
ਖੈਰਾ ਕੈਨੇਡਾ, ਰਣਜੀਤ ਰਾਣਾ ਖੈਰਾ, ਨਾਲ ਸਾਡੇ ਗੁਰਪ੍ਰੀਤ ਖੈਰਾ, ਮਿੰਟੂ ਮਾਸਟਰ, ਰਿੰਕੂ ਖੈਰਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲੀ ਗੱਲ ਤਾਂ ਮੈਂ ਬਹੁਤ ਵਡਭਾਗਾ ਸਮਝ ਰਿਹਾ। ਅੱਗੇ ਮੈਂ ਦੋ ਤਿੰਨ ਵਾਰੀ ਬਾਹਰੋਂ ਨਹੀਂ ਆ ਸਕਿਆ, ਆਪਦੇ ਵੱਲੋਂ ਪੈਸੇ ਭੇਜ ਕੇ ਛੋਟੇ ਵੀਰ ਦੀ ਜ਼ਿੰਮੇਵਾਰੀ ਲਾ ਕੇ ਇਹ ਸਾਂਭਦਾ ਰਿਹਾ। ਐਤਕੀ ਮੈਨੂੰ ਖੁਦ ਆ ਕੇ ਮੌਕਾ ਮਿਲਿਆ ਸਾਰੀ ਸੰਗਤ ਦਾ ਦਰਸ਼ਨ ਕਰਨ ਦਾ, ਤੇ ਮੈਂ ਆਸ ਕਰਦਾ ਕਿ ਸਾਰੇ ਆਪਾਂ ਹੁੰਮ ਹੁਮਾ ਕੇ ਇਸ ਮੇਲੇ ਨੂੰ ਆਪਾਂ ਖੁਸ਼ੀਆਂ ਖੁਸ਼ਹਾਲੀਆਂ ਨਾਲ ਪੂਰਾ ਕਰੀਏ। ਤੇ ਜਿਹੜੀ ਹੁਣ ਮੇਨ ਸਮੱਸਿਆ ਪੰਜਾਬ ਦੇ ਵਿੱਚ ਨਸ਼ਿਆਂ ਦੀ ਆ, ਨਾਲੇ ਸਾਰੇ ਜਿਹੜੇ ਗੱਭਰੂ ਮੁਟਿਆਰਾਂ ਜੋ ਵੀ ਆ ਖੇਡਾਂ ਵਾਲੇ ਪਾਸੇ ਆਉਣ ਤੇ ਉਸ ਚੀਜ਼ ਤੋਂ ਬਚਣ। ਸਾਡੇ ਤਾਂ ਸਾਰਿਆਂ ਦਾ ਉਪਰਾਲਾ ਇਹੋ ਹੀ ਆ ਜੀ। ਬਾਕੀ ਤੁਹਾਡੀ ਸਾਰਿਆਂ ਦੀ ਮਿਹਰਬਾਨੀ ਬਹੁਤ ਬਹੁਤ ਜੀ।
ਆ ਗਿਆ ਆਪਣਾ। ਅ, ਹਾਂਜੀ ਵੀਰ ਜੀ, ਅੱਜ ਜਿਹੜਾ ਖੇਡ ਮੇਲਾ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੀ? ਕਿਹੜੇ ਸਬੰਧ 'ਚ ਕਰਾਇਆ ਜਾ ਰਿਹਾ, ਕਿਹੜੇ ਕਿਹੜੇ ਮੈਚ ਹੋ ਰਹੇ ਤੇ ਕੀ ਕੀ ਇਨਾਮ ਦਿੱਤੇ ਜਾ ਰਹੇ?
ਇਹ ਜੀ ਸਾਡੇ ਮਹਾਂਪੁਰਸ਼ਾਂ ਦੇ ਯਾਦ ਦੇ ਵਿੱਚ, ਬਾਬਾ ਈਸਰ ਸਿੰਘ ਜੀ, ਬਾਬਾ ਬੂਟਾ ਸਿੰਘ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਜੋ ਕਰਾਇਆ ਜਾ ਰਿਹਾ। ਇਹ ਹਰੇਕ ਸਾਲ ਅਸੀਂ ਜੋ ਕਬੱਡੀ ਕੱਪ ਕਰਾਉਣੇ ਆ, ਉਸੇ ਤਰ੍ਹਾਂ ਐਰਕੀ ਵੀ ਅਸੀਂ ਤੀਸਰਾ ਕਬੱਡੀ ਕੱਪ ਜਿਹੜਾ ਕਰਵਾ ਰਹੇ ਆ। ਤੇ ਇਸ ਵਿੱਚ ਅਸੀਂ ਛੇ ਟੀਮਾਂ ਜਿਹੜੀਆਂ ਉਹ ਬੁਲਾਈਆਂ ਗਈਆਂ, ਜਿਹਦੇ ਵਿੱਚ ਇੱਕ ਨਵੀਂ ਉਮਰ ਦੇ ਜਿਹੜੇ ਪਝੱਤਰ ਕਿਲੋ ਵਾਲੇ ਟੀਮਾਂ ਹੋਣਗੀਆਂ ਦੋ, ਇੱਕ ਕੁੜੀਆਂ ਦੀਆਂ ਦੋ ਟੀਮਾਂ ਹੋਣਗੀਆਂ, ਜਿਹਦੇ ਵਿੱਚ ਹਰਿਆਣਾ ਤੇ ਪੰਜਾਬ ਦੀਆਂ ਕੁੜੀਆਂ ਖੇਡਣਗੀਆਂ, ਔਰ ਦੋ ਕਲੱਬਾਂ ਦੇ ਮੈਚ ਹੋਣਗੇ, ਸ਼ੋਅ ਮੈਚ। ਦੋ ਟੀਮਾਂ ਉਹ ਹੋਣਗੀਆਂ ਜਿਹਦੇ ਵਿੱਚ ਤੋਤਾ ਸਿੰਘ ਵਾਲੇ ਦੀ ਟੀਮ ਤੇ ਬਾਬਾ ਬਿਧੀ ਚੰਦ ਸਪੋਰਟਸ ਕਲੱਬ ਫਰੰਦੀਪੁਰ ਦੀ ਟੀਮ ਹੋਏਗੀ।
ਹੂੰ ਹੂੰ। ਇਹ ਹਾਂਜੀ।
ਤੇ ਇਹ ਇਹ ਜਿਹੜੀ ਸੇਵਾ ਵਾ, ਇਹ ਬਲਵਿੰਦਰ ਸਿੰਘ ਕੈਨੇਡਾ ਵੱਲੋਂ ਮਤਲਬ ਤੇ ਸਮੂਹ ਖਹਿਰਾ ਪਰਿਵਾਰ ਵੱਲੋਂ ਕ- ਕਰਵਾਈ ਜਾਂਦੀ ਹੈ ਹਰੇਕ ਸਾਲ। ਤੇ ਹਰੇਕ ਸਾਲ ਦੀ ਤਰ੍ਹਾਂ ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਪਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ ਤੇ ਇਹ ਪਰਿਵਾਰ ਆ ਜੋ ਇਸੇ ਤਰ੍ਹਾਂ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਦੇ ਵਿੱਚ ਆਪ ਦਾ ਹਿੱਸਾ ਪਾ ਕੇ ਖੁਸ਼ੀਆਂ ਪ੍ਰਾਪਤ ਕਰੇ।